इंटेक्स एक्सपो ਦਾ ਇਹ 14th ਐਡੀਸ਼ਨ ਹੈ ਇਹਦੇ ਵਿੱਚ ਇੰਟੀਰੀਅਰ ਡਿਜ਼ਾਈਨਰ ਰੋਰ ਬਿਲਡਿੰਗ ਮਟੀਰੀਅਲ ਦਾ ਰਿਲੇਟਡ तकरीबन 200 ਤੋਂ ਪਲੱਸ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਪੇਟ ਕਰ ਰਹੀਆਂ ਨੇ 16 ਤੋਂ 19 ਜਨਵਰੀ 4 ਦਿਨ ਦਾ ਇਹ ਇਵੈਂਟ ਹੈ ਮੈਂ ਸਭ ਨੂੰ ਕਹਾਂਗਾ ਕਿ ਇਹਦਾ ਵੱਧ ਵੱਧ ਫਾਇਦਾ ਠਾਓ ਫਾਊਂਡੇਸ਼ਨ ਟੂ ਫਰਨੀਸ਼ਿੰਗ ਘਰ ਬਣਾਉਣ ਤੋਂ ਲੈ ਕੇ ਉਹਦੀ ਫਰਨੀਸ਼ਿੰਗ ਤੱਕ ਇੱਥੇ ਹਰ ਮਟੀਰੀਅਲ ਅਵੇਲੇਬਲ ਹੈ ਲੇਟੈਸਟ ਚੀਜ਼ਾਂ ਅਵੇਲੇਬਲ ਨੇ ਤੁਸੀਂ ਵੱਧ ਵੱਧ ਇਹਦਾ ਆ ਕੇ ਫਾਇਦਾ ਠਾਓ 4 ਦਿਨ ਦਾ ਹੈ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ ਸਾਹਨੇ ਵਾਲਾ ਲੁਧਿਆਣਾ ਤਾਂ ਹਰ ਸਾਲ ਇੱਥੇ ਨਵੇਂ ਟੈਕਨੋਲੋਜੀਜ਼ ਆਉਂਦੀਆਂ ਲੇਟੈਸਟ ਪ੍ਰੋਡਕਟਸ ਆਉਂਦੀਆਂ ਲੋ ਕੋਸਟ ਨੂੰ ਬੜੀਆਂ ਚੀਜ਼ਾਂ ਮਿਲ ਜਾਂਦੀਆਂ ਜਿਹੜੀਆਂ ਤੁਸੀਂ ਚੀਜ਼ਾਂ ਕਈ ਵਾਰ ਦੇਖਿਆ ਵੀ ਨਹੀਂ ਹੁੰਦੀਆਂ ਜਿਹੜੇ ਪ੍ਰੋਡਕਟਸ ਤੁਸੀਂ ਉਹ ਇੱਥੇ ਡਿਸਪਲੇ ਤੇ ਨੇ ਡਾਇਰੈਕਟ ਕੰਪਨੀ ਨਾਲ ਟੱਚ ਆ ਜਾਂਦਾ ਤੁਹਾਡਾ ਤੁਹਾਨੂੰ ਬਹੁਤ ਸਾਰਾ ਜਿਹੜਾ ਕਿ ਕਿਸੇ ਵੀ ਤੁਸੀਂ ਦੁਕਾਨਾਂ ਤੇ ਜਾ ਕੇ ਜਾਂ ਕਿਸੇ ਸ਼ੋਅਰੂਮਸ ਤੇ ਜਾ ਕੇ ਨਹੀਂ ਲੈ ਸਕਦੇ ਇੱਥੇ ਤੁਸੀਂ 250 ਕੰਪਨੀਆਂ ਨੂੰ ਡਾਇਰੈਕਟ ਟੱਚ ਐਂਡ ਫੀਲ ਕਰ ਸਕਦੇ ਅਸੀਂ ਦਿੱਲੀ ਵੀ ਜਾਂਦੇ ਰਹੇ ਹਾਂ ਪਹਿਲਾਂ ਤਾਂ ਉਹ ਸੈਗਜ਼ੀ ਇੱਕ ਆਰਕੀਟੈਕਚਰ ਐਂਡ ਕੰਸਟਰਕਸ਼ਨ ਦਾ ਤਿਹਾਰ ਬਣ ਗਿਆ तकरीबन 200 ਤੋਂ 250 ਦੇ ਕਰੀਬ ਸਟਾਲਸ ਹੈਗੀਆਂ ਨੇ ਜਿੱਥੇ ਹਰ ਇੱਕ ਚੀਜ਼ ਇੰਟੀਰੀਅਰ ਐਕਸਟੀਰੀਅਰ ਬਾਰੇ ਮਿਲਦੀ ਹੈ ਉੱਥੇ ਹੀ ਕੰਸਟਰਕਕਸ਼ਨ ਇੰਡਸਟਰੀ ਨਾਲ ਜੁੜੇ ਹੋਏ ਜਿੰਨੇ ਵੀ ਏਜੰਸੀਸ ਹੈਗੀਆਂ ਨੇ ਐਸੋਸੀਏਸ਼ਨਸ ਹੈਗੀਆਂ ਨੇ ਉਹ ਵੀ ਨਾਲ ਐਸੋਸੀਏਟ ਹੋ ਰਹੀਆਂ ਨੇ ਇੰਟਰਨੈਸ਼ਨਲ ਬ੍ਰਾਂਡਸ ਵੀ ਜਿਹੜੇ ਨੇ ਹੁਣ ਇੱਥੇ ਅਪਰੋਚ ਕਰ ਰਹੇ ਨੇ ਅਸੀਂ ਦੇਖਿਆ ਲਾਸਟ ਟਾਈਮ ਵੀ ਇੱਥੇ ਕਾਫੀ ਜਿਹੜੀ ਨਵੇਂ ਪ੍ਰੋਡਕਟ ਲਾਂਚ ਹੋਏ ਸੀਗੇ ਮੈਨੂੰ ਉਮੀਦ ਹੈ ਕਿ ਅੱਜ ਇੱਥੇ ਵੀ ਜਿਹੜਾ ਹੈਗਾ ਇਸ ਵਾਰ ਨਵੇਂ ਪ੍ਰੋਜੈਕਟ ਪ੍ਰੋਡਕਟਸ ਜ ਅ ਇਹਦੇ ਵਿੱਚ ਇੰਟੀਰੀਅਰ ਡੈਸਾਈਨਰ অর ਬਿਲਡਿੰਗ ਮਟੀਰੀਅਲ ਨਾਲ ਰਿਲੇਟਡ ਤਕਰੀਬਨ 200 ਤੋਂ ਪਲੱਸ ਕੰਪਨੀਆਂ ਪੈਨ ਇੰਡੀਆ ਤੋਂ ਪਾਰਟਿਸਪੇਟ ਕਰ ਰਹੀਆਂ ਨੇ 16 ਤੋਂ 19 ਜਨਵਰੀ 4 ਦਿਨ ਦਾ ਇਹ ਇਵੈਂਟ ਹੈ ਮੈਂ ਸਭ ਨੂੰ ਕਹਾਂਗਾ ਕਿ ਇਹਦਾ ਵੱਧ ਵੱਧ ਫਾਇਦਾ ਉਠਾਓ ਫਾਊਂਡੇਸ਼ਨ ਟੂ ਫਰਨੀਸ਼ਿੰਗ ਘਰ ਬਣਾਉਣ ਤੋਂ ਲੈ ਕੇ ਉਹਦੀ ਫਰਨੀਸ਼ਿੰਗ ਤੱਕ ਇੱਥੇ ਹਰ ਮਟੀਰੀਅਲ ਅਵੇਲੇਬਲ ਹੈ ਲੇਟੈਸਟ ਚੀਜ਼ਾਂ ਅਵੇਲੇਬਲ ਨੇ ਤੁਸੀਂ ਵੱਤ ਵਧੇ ਦਾ ਆ ਕੇ ਫਾਇਦਾ ਉਠਾਓ 4 ਦਿਨ ਦਾ ਹੈ ਲੁਧਿਆਣਾ ਐਕਸੀਪੀਸ਼ਨ ਸੈਂਟਰ ਸਾਹਨੇ ਵੱਲ ਲੁਧਿਆਣਾ ਸਰ ਕੀ ਖਾਸ ਰਹਿਣ ਵਾਲਾ ਸੱਜ ਵਿੱਚ ਦੇਖੋ ਜਿਹੜੀ ਕੰਸਟਰਕਸ਼ਨ ਇੰਡਸਟਰੀ ਹੈ ਜਾਂ ਫਰਨੀਸ਼ਿੰਗ ਇੰਡਸਟਰੀ ਹੈ ਬਹੁਤ ਹੀ ਫਾਸਟ ਚੇਂਜਿੰਗ ਇੰਡਸਟਰੀ ਹੈ ਤਾਂ ਹਰ ਸਾਲ ਇੱਥੇ ਨਵੇਂ ਟੈਕਨੋਲੋਜੀਜ਼ ਆਉਂਦੀਆਂ ਨੇ ਲੇਟੈਸਟ ਪ੍ਰੋਡਕਟਸ ਆਉਂਦੇ ਆ ਲੋ ਕੋਸਟ ਤੋਂ ਬੜੀਆਂ ਚੀਜ਼ਾਂ ਮਿਲ ਜਾਂਦੀਆਂ ਨੇ ਜਿਹੜੀਆਂ ਤੁਸੀਂ ਚੀਜ਼ਾਂ ਕੇਵਰੇ ਦੇਖਿਆ ਵੀ ਨਹੀਂ ਯਾ ਜਿਵੇਂ ਕੀ ਕਹਿਆ ਤੁਸੀਂ ਡਾਇਰੈਕਟ ਕੰਪਨੀ ਨਾਲ ਟੱਚ ਆ ਜਾਂਦਾ ਤੁਹਾਡਾ ਤਾਂ ਤੁਹਾਨੂੰ ਬਹੁਤ ਸਾਰਾ ਜਿਹੜਾ ਕਿ ਕਿਤੇ ਵੀ ਤੁਸੀਂ ਦੁਕਾਨਾਂ ਤੇ ਜਾ ਕੇ ਜਾਂ ਕਿਸੇ ਸ਼ੋਰੂਮਸ ਜਾ ਕੇ ਨਹੀਂ ਲੈ ਸਕਦੇ ਇੱਥੇ ਤੁਸੀਂ 250 ਕੰਪਨੀਆਂ ਜੀ ਨੂੰ ਡਾਇਰੈਕਟ ਟੱਚ ਐਂਡ ਫੀਲ ਕਰ ਸਕਦੇ ਇਨੋਗਰੇਸ਼ਨ ਜਿਹੜੀ ਹੋਣ ਜਾ ਰਹੀ ਹੈ ਅੱਜ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਟੈਕਸ ਐਕਸਪੋ ਜਿਹੜੀ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡਸ ਆਨੇ ਵਾਲ ਵਿਤੇ ਲੁਧਿਆਣਾ ਵਿਕੇ ਹੋ ਰਹੀ ਹੈ ਤਾਂ ਇਹ ਇੱਕ ਐਡਾ ਵੱਡਾ ਇੱਕ ਤਰ੍ਹਾਂ ਦਾ ਤਿਹਾਰ ਦਾ ਰੂਪ ਇਹਨੇ ਲੈ ਲਿਆ ਜਿੱਥੇ ਮੇਰੇ ਖਿਆਲ ਦੇ ਵਿੱਚ ਅਸੀਂ ਦਿੱਲੀ ਵੀ ਜਾਂਦੇ ਰਹੇ ਹਾਂ ਪਹਿਲਾਂ ਤਾਂ ਉਸ ਐਗਜ਼ੀਬਿਸ਼ਨ ਤੋਂ ਵੀ ਇੱਕ ਵੱਡੀ ਐਗਜ਼ ਇੱਥੇ ਮੈਂ ਢਿੱਲੋ ਸਾਹਿਬ ਜਿਹੜੇ ਆਰਗੇਨਾਈਜ਼ ਕਰਦੇ ਨੇ ਇਹਨਾਂ ਨੂੰ ਮੈਂ ਕੰਨੀ ਵਾਰ ਕਿਹਾ ਪਹਿਲਾਂ ਵੀ ਕਿ ਇਹ ਹੁਣ ਆਸਤੇ ਆਸਤੇ ਇਕੱਲਾ ਐਗਜ਼ੀਬਿਸ਼ਨ ਨਹੀਂ ਰਿਹਾ ਇੱਕ ਆਰਕੀਟੈਕਚਰ ਐਂਡ ਕੰਸਟਰਕਸ਼ਨ ਦਾ ਤਿਹਾਰ ਬਣ ਗਿਆ ਜਿਹਦੇ ਵਿੱਚ ਜਿੱਥੇ ਤਾਂ ਐਨੇ ਸਾਰੇ ਤਕਰੀਬਨ 200 ਤੋਂ 250 ਦੇ ਕਰੀਬ ਸਟਾਲਸ ਹੈਗੀਆਂ ਨੇ ਜਿੱਥੇ ਹਰ ਇੱਕ ਚੀਜ਼ ਇੰਟੀਰੀਅਰ ਐਕਸੀਡਰ ਬਾਰੇ ਮਿਲਦੀ ਹੈ ਉੱਥੇ ਹੀ ਕੰਸਟਰਕਸ਼ਨ ਇੰਡਸਟਰੀ ਨਾਲ ਜੁੜੇ ਹੋਏ ਜਿੰਨੇ ਵੀ ਅ ਏਜੰਸੀਸ ਹੈਗੀਆਂ ਨੇ ਐਸੋਸੀਏਸ਼ਨਸ ਹੈਗੀਆਂ ਨੇ ਉਹ ਵੀ ਨਾਲ ਐਸੋਸੀਏਟ ਹੋਰੀਆ ਨੇ ਜਿਵੇਂ ਇੱਥੇ ਇੱਕ ਸਾਂਝ ਟੂ ਨਾਮ ਦਾ ਇੰਡੀਅਨ ਇੰਸਟੀਟਿਊਟ ਆਫ ਆਰਕੀਟੈਕਟਸ ਪੰਜਾਬ ਚੈਪਟਰ ਵੱਲੋਂ ਜਿਹੜਾ ਇੱਕ ਇਵੈਂਟ ਕਰਾਇਆ ਜਾ ਰਿਹਾ ਜਿਦੇ ਵਿੱਚ ਇੰਸਟੀਟਿਊਟ ਆਫ ਟਾਊਨ ਪਲੈਨਰਸ ਜਿਹੜੇ ਨੇ ਉਹ ਵੀ ਨਾਲ ਐਸੋਸੀਏਟਡ ਨੇ ਮੈਨੂੰ ਬਹੁਤ ਖੁਸ਼ੀ ਹੈ ਕਿ ਐਮਪੀਸੀ ਜਿਹੜੇ ਆ ਉਹ ਹੋ ਗਿਆ ਆਪਣਾ ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਹੋ ਗਿਆ ਆਈਆਈਏ ਦਾ ਲੁਧਿਆਣਾ ਸੈਂਟਰ ਹੋ ਗਿਆ ਇਹ ਸਾਰੇ ਇਹਦੇ ਵਿੱਚ ਵੱਡ ਚੜ ਕੇ ਮੌਕਾ ਮਿਲ ਰਹੇ ਲੈ ਰਹੇ ਨੇ ਔਰ ਸਭ ਨੂੰ ਇਹ ਆਪਣਾ ਇਵੈਂਟ ਲੱਗਦਾ ਮਤਲਬ ਇਵਨ ਮੈਨ ਨੂੰ ਇਹ ਲੱਗਦਾ ਹੈ ਕਿ ਜਿਹੜੇ ਆਪਣਾ ਘਰ ਬਣਾ ਰਹੇ ਨੇ ਜਾਂ ਕੋਈ ਬੜੀ ਇੰਡਸਟਰੀ ਬਣਾ ਰਹੇ ਨੇ ਜਾਂ بڑے ਜਿਹੜੇ ਕੰਸਟਰਕਸ਼ਨ ਦੇ ਪ੍ਰੋਜੈਕਟਸ ਵੀ ਨੇ ਅਗਰ ਉਹ ਵੀ ਆਣਗੇ ਤਾਂ ਵੀ ਉਹਨਾਂ ਨੂੰ ਇੱਥੇ ਆਪਣਤ ਜਿਹੜੀ ਹੈ ਮਿਲੂਗੀ ਤੇ ਇਹ ਬਾਹਰ ਐਗਜ਼ੀਬਿਸ਼ਨ ਗਰਾਊਂਡ ਆਨ ਨਾਲ ਕੀ ਹੈ ਅਰੇਂਜਮੈਂਟ ਬਹੁਤ ਸੋਹਣੇ ਹੋਗੇ ਪਾਰਕਿੰਗ ਦੀ ਅਰੇਂਜਮੈਂਟ ਬਹੁਤ ਅੱਛੇ ਹੋਗੇ ਤੇ ਇੰਟਰਨੈਸ਼ਨਲ ਬ੍ਰਾਂਡਸ ਵੀ ਜਿਹੜੇ ਨੇ ਹੁਣ ਇੱਥੇ ਅਪਰੋਚ ਕਰ ਰਹੇ ਨੇ ਅਸੀਂ ਦੇਖਿਆ ਲਾਸਟ ਟਾਈਮ ਵੀ ਇੱਥੇ ਕਾਫੀ ਜਿਹੜੀ ਨਵੇਂ ਪ੍ਰੋਡਕਟ ਲਾਂਚ ਹੋਏ ਸੀਗੇ ਮੈਨੂੰ ਉਮੀਦ ਹੈ ਕਿ ਅੱਜ ਇੱਥੇ ਵੀ ਜਿਹੜਾ ਹੈਗਾ ਇਸ ਵਾਰ ਨਵੇਂ ਪ੍ਰੋਜੈਕਟ ਪ੍ਰੋਡਕਟਸ ਜਿਹੜੇ ਨੇ ਉਹ ਲਾਂਚ ਹੋਣਗੇ ਲੋਕਾਂ ਦਾ ਸਰ ਕੀ ਅਪੀਲ ਹੈ ਜੀ ਇਸ ਦੇ ਬਾਰੇ ਦੇਖੋ ਜਦ ਵੀ ਤੁਸੀਂ ਸ਼ਾਪ ਤੇ ਜਾਂਦੇ ਹੋ ਤਾਂ ਉੱਥੇ ਤੁਸੀਂ 10 ਸ਼ਾਪਸੇ ਇੱਕ ਵਾਰ ਚ ਨਹੀਂ ਜਾ ਸਕਦੇ ਇੱਕ ਜਗ੍ਹਾ ਜਿੱਥੋਂ ਤੁਹਾਨੂੰ 200 ਪ੍ਰੋਡਕਟ ਮਿਲਦੇ ਨੇ ਪਰ ਇੱਕ ਪ੍ਰੋਡਕਟ ਦੇ 10 ਸੈਂਪਲਸ ਨਾਲ-ਨਾਲ ਇੱਕ ਦੂਜੇ ਨਾਲ ਦੇਖਣ ਨੂੰ ਮਿਲਦੇ ਨੇ ਤਾਂ ਉਹਦੇ ਨਾਲ ਕੀ ਹੈ ਕਿ ਤੁਸੀਂ ਕੰਪੈਰੀਜ਼ਨ ਕਰ ਸਕਦੇ ਹੋ ਅਦਰਵਾਈਜ਼ ਮੌਕੇ ਤੇ ਕਈ ਵਾਰ ਅਸੀਂ ਦੇਖਿਆ ਕੱਲੀ ਲਾਈਟਸ ਜਿਹੜੀਆਂ ਨੇ ਉਹ ਹੀ ਡੈਫੀਨੇਸ਼ਨ ਬਦਲ ਦਿੰਦੀਆਂ ਨੇ ਆਰਕੀਟੈਕਚਰ ਲਾਈਨ ਚ ਬਹੁਤ ਮੈਟਰ ਕਰਦਾ ਹੈ ਘਰ ਚੋਂ ਲਾਈਟਸ ਨਹੀਂ ਹੁੰਦੀਆਂ ਜਿਹੜੀ ਸ਼ੋਰੂਮ ਚ ਹੁੰਦੀਆਂ ਨੇ ਤੇ ਇਹ ਪ੍ਰੋਡਕਟ ਨੂੰ ਜਦ ਤੁਸੀਂ ਐਗਜ਼ੀਬਿਸ਼ਨ ਦੇ ਵਿੱਚ ਆ ਕੇ ਦੇਖਦੇ ਹੋ ਤਾਂ ਇਹ ਬਹੁਤ ਹੀ ਮਤਲਬ ਇੱਕ ਡਿਫਰੈਂਟ ਲਖਣ ਜਿਹੜਾ ਹੈਗਾ ਐਕਸਪੀਰੀਅੰਸ ਹੁੰਦਾ ਹੈ ਤਾਂ ਉਰੇ ਆਣਾ ਚਾਹੀਦਾ ਆ ਕੇ ਨਾਲੇ ਤਾਂ ਟੱਚ ਐਂਡ ਫੀਲ ਐਂਡ ਉਹ ਲੈਣਾ ਚਾਹੀਦਾ ਹੈ ਪਲੱਸ ਨਿਊ ਜਿਹੜੇ ਨੌਲੇਜ ਐਕਸਪੀਰੀਅੰਸ ਹੈਗਾ ਮਤਲਬ ਮਟੀਰੀਅਲ ਐਂਡ ਨੋਲਿਜ ਬੋਥ ਐਕਸਪੀਰੀਅੰਸ ਆਰ ਥੇਅਰ ਇਨ ਥਿਸ ਆਪਣਾ ਇੰਟੈਕਸ ਐਕਸਪੋ ਸਰ ਆਨਲਾਈਨ ਜਿਹੜਾ ਅੱਜਕੱਲ ਵਿਕਰੀ ਜ਼ਿਆਦਾ ਹੋਣ ਲੱਗ ਗਈ ਹੈ ਫਰਨੀਚਰ ਵੀ ਲੋਕ ਖਰੀਦਣ ਲੱਗ ਗਏ ਆ ਕੀ ਲੱਗਦਾ ਸਰ ਇਹਦੇ ਬਾਰੇ ਤੁਸੀਂ ਤੁਹਾਡੇ ਕੀ ਵਿਚਾਰ ਹੈਗੇ ਦੇਖੋ ਆਨਲਾਈਨ ਦਾ ਇੱਕ ਆਪਣਾ ਬੈਨੀਫਿਟ ਹੈ ਪਰ ਉਹਦਾ ਨੁਕਸਾਨ ਵੀ ਬਹੁਤ ਹੈ ਕਿਉਂਕਿ ਟੱਗੀਆਂ ਆਪਾਂ ਦੇਖਦੇ ਆਂ ਮੈਂ ਤੁਹਾਨੂੰ ਦੱਸਿਆ ਸੀਗਾ ਅੱਜਕੱਲ ਐਡੀਟਿੰਗ ਜਿਹੜੀਆਂ ਬਹੁਤ ਹੋ ਜਾਂਦੀਆਂ ਨੇ ਉਹਦੇ ਨੂੰ ਟੱਚ ਐਂਡ ਫੀਲ ਕਰਕੇ ਪ੍ਰੋਡਕਟ ਨੂੰ ਪਹਿਲਾਂ ਸਮਝਣਾ ਜ਼ਰੂਰੀ ਹੈ ਉਹ ਚੀਜ਼ ਨੂੰ ਸਮਝਣ ਵਾਸਤੇ ਹੀ ਐਗਜ਼ੀਬਿਸ਼ਨਸ ਲਗਾਈਆਂ ਲੋਕ ਪ੍ਰੋਡਕਟ ਨੂੰ ਬੁੱਕ ਜ਼ਰੂਰ ਕਰਾਉਂਦੇ ਨੇ ਪਰ ਜਿਹੜਾ ਇੱਕ ਵਾਰ ਜਦ ਤੱਕ ਤੁਸੀਂ ਚੀਜ਼ ਨੂੰ ਟੱਚ ਐਂਡ ਫੀਲ ਨਹੀਂ ਦੇ ਸਕਦੇ ਜਦ ਤੱਕ ਇੱਕ ਹਿਊਮਨ ਐਂਗਲ ਜਿਹੜਾ ਹੈਗਾ ਹਿਊਮਨ ਦਾ ਆਪਣਾ ਬ੍ਰੇਨ ਐਂਗਲ ਨਹੀਂ ਇਨਵੋਲ ਹੁੰਦਾ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਤੁਹਾਨੂੰ ਪਤਾ ਲੱਗਿਆ ਅੱਜ ਕੱਲ ਵੱਡੇ ਵੱਡੇ ਲੀਡਰਾਂ ਦੀਆਂ ਜਿਹੜੀਆਂ ਨੇ ਵੀਡੀਓਜ਼ ਬਣ ਜਾਂਦੀਆਂ ਨੇ ਤੇ ਮੈਂ ਕਮੈਂਟ ਨਹੀਂ ਕਰੂੰਗਾ ਪਰ ਫੇਰ ਵੀ ਤੁਸੀਂ ਦੇਖੋ ਜਦ ਤੱਕ ਤੁਸੀਂ ਪਰਸਨਲ ਨਹੀਂ ਦੇਖਦੇ ਤਦ ਤੱਕ ਤੁਹਾਨੂੰ ਇਸ ਚੀਜ਼ ਦਾ ਆਈਡੀਆ ਨਹੀਂ ਹੁੰਦਾ ਹਾਂ ਆਨਲਾਈਨ ਦਾ ਮੈਂ ਤੁਹਾਨੂੰ ਇਹਦੇ ਨਾਲ ਇੱਕ ਕੰਪੈਰੀਜ਼ਨ ਇੱਕ ਦੱਸ ਸਕਦਾ ਆਨਲਾਈਨ ਸਾਨੂੰ ਕਈ ਵਾਰ ਚੀਜ਼ਾਂ ਸਸਤੀ ਮਤਲਬ ਸੈਲਰ ਜਿਹੜਾ ਵਿਚਾਲੇ ਬੰਦੇ ਜਿਹੜੇ ਨੇ ਉਹ ਮਾਈਨਸ ਹੋ ਜਾਂਦੇ ਨੇ ਤੇ ਐਗਜ਼ਿਬਿਸ਼ਨ 'ਚ ਵੀ ਜਦ ਤੁਸੀਂ ਆਨੇ ਹੋ ਤਾਂ ਜਦ ਡਾਇਰੈਕਟ ਕੰਪਨੀ ਵਾਲਾ ਹੁੰਦਾ ਤਾਂ ਵਿਚੋਲੇ ਕਾਫੀ ਜਿਹੜੇ ਮਤਲਬ ਕਮਿਸ਼ਨ ਕਹ ਲੋ ਜਾਂ ਜਦ ਚਲੋ ਉਹਨਾਂ ਦੀ ਆਪਣੀ ਡਿਊਟੀ ਹੈ ਪਰ ਉਹ ਮਾਈਨਸ ਹੋ ਜਾਂਦੇ ਨੇ ਉਹਦੇ ਨਾਲ ਤੁਹਾਨੂੰ ਐਗਜ਼ਿਬਿਸ਼ਨ 'ਚ ਆ ਕੇ ਜਿਹੜਾ ਉਹ ਤੁਹਾਨੂੰ ਬੈਨੀਫਿਟ ਮਿਲਿਆ ਇਹ ਮਾਰਕੀਟ ਦੇ ਵਿੱਚ ਜਿਹੜਾ ਆਨਲਾਈਨ ਨੇ ਇਸ ਟਾਈਮ ਦੇ ਵਿੱਚ ਉਹਨੂੰ ਕਿਵੇਂ ਦੇਖਦੇ ਹੋ ਜੀ ਕਿਉਂਕਿ ਉਹ ਚੀਜ਼ ਬਹੁਤ ਵੱਡੀ ਹੈ ਆਰਥਿਕ ਮੰਦੇ ਨੂੰ ਜਿਹਨੂੰ ਕਹਿੰਦੇ ਕਿ ਬਾਹਰੋਂ ਚੀਜ਼ਾਂ ਜ਼ਿਆਦਾ ਆਣ ਲੱਗੀਆਂ ਦੇਖੋ ਹਰ ਇੱਕ ਚੀਜ਼ ਦਾ ਆਪਣਾ ਆਪਣਾ ਸਾਨੂੰ ਦੁਨੀਆ ਨੂੰ ਰੋਜ਼ ਬਦਲਣਾ ਪਏਗਾ ਹਰੇਕ ਟਾਈਮ ਅਗਰ ਆਪਾਂ ਇਹ ਕਹੀਏ ਕਿ ਕੱਲੀ ਔਨਲਾਈਨ ਮਾੜੀ ਵੀ ਆ ਉਹਦੇ ਚ ਬਹੁਤ ਪਲੱਸ ਪੁਆਇੰਟ ਵੀ ਨੇ ਸਾਨੂੰ ਆਪਣੇ ਆਪ ਨੂੰ ਮੋਲਡ ਕਰਨਾ ਪਏਗਾ ਕਿ ਉਹਦੇ ਚ ਕਿਹੜੀ ਪੋਜ਼ਿਟਿਵ ਚੀਜ਼ ਅਸੀਂ ਲੈਣੀ ਹੈ ਤੇ ਕਿਹੜੀ ਨੈਗੇਟਿਵ ਚੀਜ਼ ਆਪਾਂ ਨੇ ਛੱਡਣੀ ਹੈ ਤੇ ਇਹ ਮਤਲਬ ਜਿੰਨੀ ਮਰਜ਼ੀ ਔਨਲਾਈਨ ਆ ਜਾਏ ਆਰਟੀਫੀਸ਼ੀਅਲ ਇੰਟੈਲੀਜੈਂਸ ਆ ਰਹੀ ਹੈ ਜਿਹੜਾ ਹੈ ਹਿਊਮਨ ਮਾਈਂਡ ਹੈ ਹਿਊਮਨ ਮਾਈਂਡ ਦਾ ਅੱਜ ਦੀ ਡੇਟ 'ਚ ਮੈਨੂੰ ਨਹੀਂ ਲੱਗਿਆ ਕਿ ਕੋਈ ਜਿਹੜਾ ਤੋੜ ਹੈਗਾ ਇਹ ਚੀਜ਼ਾਂ ਵੀ ਹਿਊਮਨ ਮਾਈਂਡ ਨੇ ਬਣਾਈਆਂ ਹੋਈਆਂ ਨੇ ਅਗਰ ਅਸੀਂ ਆਪਣੀ ਇੰਟੈਲੀਜੈਂਸ ਨੂੰ ਯੂਜ਼ ਕਰਕੇ ਆਨਲਾਈਨ ਨੂੰ ਯੂਜ਼ ਕਰਾਂਗੇ ਤਾਂ ਆਨਲਾਈਨ ਵੀ ਬੜਾ ਅੱਛਾ ਆਏਗਾ ਐਗਜ਼ੀਬਿਸ਼ਨਸ ਵੀ ਬੜੀਆਂ ਅੱਛੀਆਂ ਸਰ ਇਹ ਕਿੰਨੇ ਦਿਨ ਦੀ ਐਗਜ਼ੀਬਿਸ਼ਨ ਹੈ ਜੀ ਇਹ 16 17 18 ਤੇ 19 ਦੀ ਐਗਜ਼ੀਬਿਸ਼ਨ ਹੈਗੀ ਹੈ ਜਿਹੜੀ ਸਾਨੇਵਾਲ ਦੇ ਕਰੀਬ ਜਿਹੜਾ ਆਪਣਾ ਲੁਧਿਆਣਾ ਐਗਜ਼ੀਬਿਸ਼ਨ ਗਰਾਊਂਡ ਹੈ ਉੱਥੇ ਹੋ ਰਹੀ ਹੈ ਠੀਕ ਹੈ ਜੀ ਠੀਕ ਹੈ ਜੀ